B B M B ਦਾ ਮੁੱਦਾ, B B M B ਨੇ ਖੁਦ ਪਟੀਸ਼ਨ ਪਾ ਕੇ ਹਾਈ ਕੋਰਟ ਤੱਕ ਪਹੁੰਚ ਕੀਤੀ ਕਿ ਪੰਜਾਬ ਪੁਲਿਸ ਪਹਿਲਾਂ ਤਾਂ ਹਟਾਓ ਜਿਹੜੀ ਵੱਡੇ ਪੱਧਰ ਤੇ ਲਾਤੀ, ਹੋਰ ਕਈ ਮਸਲੇ ਜੁੜੇ ਆ। ਹਾਈ ਕੋਰਟ ਦੀ ਸੁਣਵਾਈ ਦੇ ਵਿੱਚ ਕੀ ਕੁਝ ਖਾਸ ਰਿਹਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੀ ਹੋ ਸਕਦਾ ਹੈ ਤੇ ਸਰਕਾਰ ਨੇ ਕੀ ਕੀ ਤਿਆਰੀ ਕੀਤੀ ਹੈ, ਕਿਉਂਕਿ ਬੀਤੇ ਦਿਨ ਵੀ ਕਹਿੰਦੇ ਪਤਾ ਲੱਗਿਆ ਕਿ ਰਾਤ ਨੂੰ ਪ੍ਰਬੰਧ ਹੋ ਗਿਆ ਸੀ ਪਾਣੀ ਛੱਡਣ ਦਾ।
ਦੇਖੋ, ਇਹ ਮਸਲਾ ਐਡਾ ਨਹੀਂ ਜਿੱਡਾ ਹੁਣ ਬਣ ਗਿਆ ਔਰ ਅਗਲੇ ਦਸ ਪੰਦਰਾਂ ਸਾਲਾਂ ਤੱਕ ਪੰਜਾਬ ਸਰਕਾਰ ਨੂੰ ਦੇਸ਼ ਦੀਆਂ ਵੱਖ-ਵੱਖ ਅਦਾਲਤਾਂ ਦੇ ਵਿੱਚ ਪੰਜਾਬ ਦੇ ਖਜ਼ਾਨੇ ਚੋਂ ਪੈਸੇ ਵਕੀਲਾਂ ਨੂੰ ਲੁਟਾਉਣੇ ਪੈਣਗੇ। ਪਿਛਲੇ ਪੱਚੀ ਸਾਲ ਤੋਂ ਇੱਕ ਪ੍ਰੋਸੀਜਰ ਸੈੱਟ ਸੀ ਕਿ ਇਹਨਾਂ ਦਿਨਾਂ ਦੇ ਵਿੱਚ ਹਰਿਆਣੇ ਨੂੰ ਪਾਣੀ ਦਿੱਤਾ ਜਾਂਦਾ ਤੇ ਜੂਨ ਮਹੀਨੇ ਦੇ ਵਿੱਚ ਉਹ ਪਾਣੀ ਉਹ ਵਾਪਸ ਕਰ ਦਿੰਦੇ ਸੀ, ਜਦੋਂ ਅਸੀਂ ਝੋਨਾ ਵਗੈਰਾ ਲਾਉਣਾ ਹੁੰਦਾ ਸੀ। ਉਹ ਇੱਕ ਕਹਿੰਦੇ ਆ ਲੋਨ ਦੀ ਤਰ੍ਹਾਂ ਹੁੰਦਾ ਸੀ ਕਿ ਤੁਸੀਂ ਅਪ੍ਰੈਲ ਮਈ ਦਾ ਪਾਣੀ ਸਾਨੂੰ ਦਿਓਗੇ ਹਰਿਆਣੇ ਵਾਲੇ ਤੇ ਜੂਨ ਮਹੀਨੇ ਦਾ ਤੁਹਾਨੂੰ ਵਾਪਸ ਕੀਤਾ ਜਾਊਗਾ। ਇਹ ਹੁੰਦਾ ਆਇਆ। ਇਹ ਇੱਕ ਐਕਸੀਅਨ ਲੈਵਲ ਦਾ ਜਿਹੜਾ ਅਧਿਕਾਰੀ ਆ ਉਹ ਮੀਟਿੰਗ ਦੇ ਵਿੱਚ ਤੈਅ ਕਰ ਆਉਂਦਾ ਸੀ। ਇਹ ਐਕਸੀਅਨ ਲੈਵਲ ਦੀ ਗੱਲ ਹੈ, ਪਰ ਹੁਣ ਇਹ ਪ੍ਰਿੰਸੀਪਲ ਸੈਕਟਰੀ ਰੈਂਕ ਦੀ ਗੱਲ ਪਹੁੰਚ ਗਈ ਹੈਗੀ, ਮਸਲਾ ਸੀ ਐਮ ਤੱਕ ਪਹੁੰਚ ਗਿਆ, ਵਿਧਾਨ ਸਭਾ ਤੱਕ ਪਹੁੰਚ ਗਿਆ ਤੇ ਪਾਣੀਆਂ ਦੇ ਮਸਲੇ ਦੇ ਵਿੱਚ ਪੰਜਾਬ ਬੀਐਮਬੀ ਦੇ ਹਰਿਆਣਾ ਦੇ ਅਫਸਰਾਂ ਦੀ ਆਪਸੀ ਈਗੋ ਦੇ ਚੱਕਰ ਵਿੱਚ ਦੋ ਸਟੇਟ ਆਹਮਣੇ ਸਾਹਮਣੇ ਆ ਗਏ, ਜਿਹਦੇ ਨਾਲ ਦੋਨਾਂ ਸਰਕਾਰਾਂ ਦੇ ਭਾਈਚਾਰਾ ਵੀ ਟੁੱਟੇਗਾ, ਕਿਸਾਨੀ ਵੀ ਟੁੱਟੇਗੀ। ਇਹ ਕਿਸੇ ਨਾ ਕਿਸੇ ਦੇ ਜਿਹੜੇ ਮਨਸੂਬੇ ਆ ਕਿਸੇ ਨਾ ਕਿਸੇ ਬੰਦੇ ਦੇ ਫਿੱਟ ਹੋ ਗਏ ਹੈਗੇ ਨੇ। ਦੋ ਸਟੇਟਾਂ ਦੇ ਵਿੱਚ, ਦੋ ਕੌਮਾਂ ਦੇ ਵਿੱਚ ਨੁਕਸਾਨ ਵੀ ਹੋਏਗਾ ਔਰ ਪਾਣੀ ਪਾਣੀਆਂ ਤੇ ਪੈਸੇ ਦੀ ਬਰਬਾਦੀ ਵੀ ਹੋਏਗੀ। ਪਰ ਜੋ ਪੰਜਾਬ ਸਰਕਾਰ ਨੇ ਸਟੈਂਡ ਲਿਆ ਹੈਗਾ, ਉਹ ਸਟੈਂਡ ਦੇ ਚੱਲਦਿਆਂ ਕਹਿ ਸਕਦੇ ਕਿ ਪੰਜਾਬ ਵਿੱਚ ਪੰਜਾਬ ਸਰਕਾਰ ਕਿ ਅਸੀਂ ਪਾਣੀਆਂ ਦੀ ਰਾਖੀ ਕੀਤੀ ਆ। ਹੁਣ ਦੂਜੀ ਗੱਲ ਇਹ ਆ ਗਈ ਕਿ ਪੰਜਾਬ ਪੁਲਿਸ ਤੈਨਾਤ ਕਰ ਦਿੱਤੀ ਗਈ ਆ ਉੱਥੇ। ਹੁਣ ਬੀਐਮਬੀ ਹਰੇ ਹਾਈ ਕੋਰਟ ਦੇ ਵਿੱਚ ਪਹੁੰਚ ਗਈ ਹੈਗੀ ਆ। ਹਾਈ ਕੋਰਟ ਨੇ ਫੈਸਲਾ ਰਾਖਵਾਂ ਰੱਖ ਲਿਆ। ਹੋ ਸਕਦਾ ਕਿ ਜਦੋਂ ਤੱਕ ਆਪਾਂ ਖਬਰ ਸਾਂਝੀ ਕਰਨੀ ਹੈ ਦਰਸ਼ਕਾਂ ਦੇ ਨਾਲ, ਉਸ ਤੋਂ ਪਹਿਲਾਂ ਹੀ ਫੈਸਲਾ ਆ ਜੇ, ਕਿਉਂਕਿ ਰਾਖਵਾਂ ਅੱਜ ਹੀ ਉਹਨਾਂ ਨੇ ਹਾਈ ਕੋਰਟ ਨੇ ਸੁਣਾ ਦੇਣਾ ਹੈਗਾ। ਬੀਐਮਬੀ ਭਾਖੜਾ ਬਿਆਸ ਪ੍ਰਬੰਧਨ ਬੋਰਡ ਕਹਿੰਦੇ ਨੇ ਕਿ ਕਿ ਉੱਥੋਂ ਜਿਹੜੀ ਪੁਲਿਸ, ਪੰਜਾਬ ਪੁਲਿਸ ਹਟਾਈ ਜਾਵੇ ਔਰ ਦੂਜਾ ਉਹ ਕਹਿੰਦੇ ਕਿ ਉੱਥੇ ਤੇ aam aadmi party ਦੇ ਵਰਕਰ ਵੀ ਜਿਹੜੇ ਤੈਨਾਤ ਕਰਦੇ। ਉਧਰ ਪੰਜਾਬ ਦੇ ਇੱਕ ਐਕਸੀਅਨ ਨੇ ਹੋਮ ਡਿਪਾਰਟਮੈਂਟ ਨੂੰ ਚਿੱਠੀ ਲਿਖ ਦਿੱਤੀ ਹੈਗੀ ਆ ਕਿ ਉੱਥੇ ਖਤਰਾ ਬਣ ਚੁੱਕਾ ਹੈਗਾ ਡੈਮ ਦੀ ਸਿਕਿਉਰਿਟੀ ਲੈ ਕੇ ਤੇ ਉੱਥੇ ਪੰਜਾਬ ਪੁਲਿਸ ਤੈਨਾਤ ਕੀਤੀ ਜਾਵੇ ਨਾ। ਹੁਣ ਇੱਦਾਂ ਦੀਆਂ ਦੋਨਾਂ ਸਟੇਟਾਂ ਦੇ ਵਿੱਚ ਜੋ ਚੱਲ ਰਹੀਆਂ, ਉਹਦੇ ਨਾਲ ਲਾਜ਼ਮੀ ਤੌਰ ਤੇ ਦੋਨਾਂ ਦਾ ਨੁਕਸਾਨ ਹੋਵੇ। ਇੱਕ ਪਾਸੇ ਤੇ ਇੰਡੋ ਪਾਕ ਦਾ ਮਸਲਾ ਆਇਆ, ਦੂਜੇ ਪਾਸੇ ਪੰਜਾਬ ਤੇ ਹਰਿਆਣੇ ਦਾ ਮਸਲਾ ਬਣਾ ਦਿੱਤਾ ਗਿਆ ਜਾਂ ਬਣ ਗਿਆ ਹੈਗਾ ਨਾ। ਹੁਣ ਕਿਸੇ ਵੇਲੇ ਨਿੱਕੀ ਜਿਹੀ ਗੱਲ ਆ, ਉਹ ਐਡੀ ਵੱਡੀ ਹੋ ਗਈ ਆ ਜਿਸ ਨੂੰ ਹੁਣ ਕੰਟਰੋਲ ਕਰਨਾ ਜਿਹੜਾ ਵਾ ਅਫਸਰਾਂ ਦੇ ਹੱਥੋਂ ਨਿਕਲ ਗਿਆ। ਅਫਸਰਾਂ ਦੇ ਆਪਣੇ ਮਨਸੂਬੇ ਹੋ ਸਕਦੇ ਨੇ, ਪਰ ਲੜਾਈ ਇਹ ਪੋਲੀਟੀਕਲ ਲੜਾਈ ਬਣ ਗਈ। ਸਾਡੇ ਤੇ ਪਹਿਲਾਂ ਹੀ ਹਰਿਆਣੇ ਦੇ ਨਾਲ ਬਥੇਰੇ ਪੰਗੇ ਸੀ ਸਿਆਸੀ, ਇੱਕ ਹੋਰ ਨਵਾਂ ਪੰਗਾ ਜੜ ਦਿੱਤਾ ਗਿਆ ਅਫਸਰਾਂ ਨੇ। ਹੁਣ ਸਭ ਤੋਂ ਵੱਡੀ ਗੱਲ ਹੈ ਕਿ ਕਈ ਪਾਣੀਆਂ ਦੇ ਰਾਖੇ ਬਣਨ ਦੇ ਵਿੱਚ, ਪਾਣੀਆਂ ਦੇ ਨਾਇਕ ਬਣਨ ਦੇ ਵਿੱਚ ਦੋ ਸਟੇਟਾਂ ਦਾ ਨੁਕਸਾਨ ਵੀ ਹੋਏਗਾ। ਹੁਣ ਜਿਹੜਾ ਅੱਜ ਹਾਈ ਕੋਰਟ ਦੇ ਵਿੱਚ ਗਿਆ, ਬੀਐਮਬੀ ਨੇ ਕੀ ਕਿਹਾ ਹੈਗਾ, ਉਹ ਕਹਿੰਦੇ ਨੇ ਕਿ ਇਸ ਮਸਲੇ ਦੇ ਵਿੱਚ ਭਾਖੜਾ ਬੋਰਡ ਦਾ ਦਾਅਵਾ ਕਿ aam aadmi party ਦੇ ਵੀ ਜਿਹੜੇ ਵਰਕਰ ਡੈਮ ਤੇ ਤੈਨਾਤ ਕਰ ਦਿੱਤੇ ਗਏ ਨੇ। ਪਰ ਅੱਜ ਹਰਿਆਣਾ ਤੇ ਪੰਜਾਬ ਦੇ ਵਿਚਕਾਰ ਪਾਣੀ ਦੇ ਵਿਵਾਦ ਨੂੰ ਲੈ ਕੇ ਦੂਜੇ ਦਿਨ ਸੁਣਵਾਈ ਹੋਈ ਆ। ਕੋਰਟ ਨੇ ਪੰਤਾਲੀ ਮਿੰਟ ਦੀ ਬਹਿਸ ਤੋਂ ਬਾਅਦ ਫੈਸਲਾ ਰਾਖਵਾਂ ਰੱਖ ਲਿਆ। ਚੀਫ ਜਸਟਿਸ ਸ਼ੀਲ ਨਾਗੂ ਨੇ ਕਿਹਾ ਕਿ ਮਾਮਲਾ ਐਮਰਜੈਂਸੀ ਸਥਿਤੀ ਵਿੱਚ ਆ, ਅੱਜ ਹੀ ਫੈਸਲਾ ਸੁਣਾਉਣਗੇ। ਸੁਣਵਾਈ ਦੇ ਦੌਰਾਨ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਵਕੀਲ ਨੇ ਕਿਹਾ ਕਿ ਪੰਜਾਬ ਪੁਲਿਸ ਬੀਐਮਬੀ ਦਾ ਸੰਚਾਲਨ ਨਹੀਂ ਰੋਕ ਸਕਦੀ। ਪੰਜਾਬ ਪੁਲਿਸ ਦਾ ਬੀਐਮਬੀ ਦਾ ਸੰਚਾਲਨ ਲੈਣਾ ਜਿਹੜਾ ਅਫਸੋਸਜਨਕ ਆ। aam aadmi party ਦੇ ਵਰਕਰ ਵੀ ਉਹ ਕਹਿ ਰਹੇ ਡੈਮ ਤੇ ਪਹੁੰਚ ਗਏ ਨੇ। ਵਕੀਲ ਨੇ ਕਿਹਾ ਕਿ ਪਾਣੀ ਦੀ ਮੰਗ ਸਿਰਫ ਹਰਿਆਣਾ ਦੇ ਲਈ ਨਹੀਂ ਹੈ। ਉਧਰ ਪੰਜਾਬ ਦੇ ਵਕੀਲ ਨੇ ਕਿ ਹਰਿਆਣਾ ਆਪਣੇ ਕੋਟੇ ਤੋਂ ਜ਼ਿਆਦਾ ਪਾਣੀ ਲੈ ਚੁੱਕਾ, ਹਰਿਆਣਾ ਮਾਰਚ ਤੱਕ ਆਪਣੇ ਕੋਟੇ ਦਾ ਪਾਣੀ ਲੈ ਚੁੱਕਾ ਔਰ ਬੀਐਮਬੀ ਨੇ ਕੋਰਟ ਨੂੰ ਗੁੰਮਰਾਹ ਕੀਤਾ ਹੈਗਾ, ਕਿਉਂਕਿ ਬੀਤੇ ਦਿਨ ਪੰਜਾਬ ਨੇ ਹੋਰ ਮਨੁੱਖਤਾ ਦੇ ਆਧਾਰ ਤੇ, ਇਨਸਾਨੀਅਤ ਦੇ ਆਧਾਰ ਤੇ ਚਾਰ ਹਜ਼ਾਰ ਕਿਊਸਕ ਪਾਣੀ ਛੱਡ ਦਿੱਤਾ ਹੈਗਾ। ਇਸ ਤੋਂ ਪਹਿਲਾਂ ਜਿਹੜੀ ਸੋਮਵਾਰ ਨੂੰ ਸੁਣਵਾਈ ਹੋਈ, ਹਾਈ ਕੋਰਟ ਨੇ ਕੇਂਦਰ ਸਰਕਾਰ, ਹਰਿਆਣਾ ਸਰਕਾਰ, ਪੰਜਾਬ ਸਰਕਾਰ ਤੇ ਭਾਖੜਾ ਬਿਆਸ ਪ੍ਰਬੰਧ ਬੋਰਡ ਨੂੰ ਨੋਟਿਸ ਕਰਕੇ ਜਵਾਬ ਮੰਗਿਆ ਸੀ। ਪੰਜਾਬ ਹਰਿਆਣੇ ਦੇ ਵਿੱਚ ਪਾਣੀ ਦਾ ਜਿਹੜਾ ਮਸਲਾ ਛੇੜਿਆ ਗਿਆ ਹੈਗਾ, ਉਹਦੇ 'ਚ ਤਿੰਨ ਪਟੀਸ਼ਨਾਂ ਪਾਈਆਂ ਗਈਆਂ। ਦੋ ਪਟੀਸ਼ਨਾਂ ਤੇ ਸ਼ਨੀਵਾਰ ਦਾਖਲ ਕੀਤੀਆਂ ਗਈਆਂ। ਪਹਿਲੀ ਪਟੀਸ਼ਨ ਹਰਿਆਣੇ ਦਾ ਰਹਿਣ ਵਾਲੇ ਇੱਕ ਐਡਵੋਕੇਟ ਨੇ ਰਵਿੰਦਰ ਢੁੱਲ, ਉਹਨਾਂ ਵੱਲੋਂ ਪਾਈ ਗਈ। ਦੂਜੀ ਫਤਿਹਾਬਾਦ ਗ੍ਰਾਮ ਪੰਚਾਇਤ ਵੱਲੋਂ ਦਾਇਰ ਕੀਤੀ ਗਈ। ਇਹਨਾਂ ਦੋਨਾਂ ਪਟੀਸ਼ਨਾਂ ਦੇ ਵਿੱਚ ਕਿਹਾ ਗਿਆ ਕਿ ਪੰਜਾਬ ਪੁਲਿਸ ਨੂੰ ਭਾਖੜਾ ਡੈਮ ਤੋਂ ਹਟਾਉਣ ਵਾਸਤੇ ਨਿਰਦੇਸ਼ ਦਿੱਤੇ ਜਾਣ, ਨਾਲ ਹੀ ਹਰਿਆਣਾ ਨੂੰ ਪਾਣੀ ਦਿੱਤਾ ਜਾਵੇ। ਉਹਨਾਂ ਕਿਹਾ ਕਿ ਲੋਕਲ ਜਿਹੜੇ ਲੋਕ ਨੇ ਉਹਨਾਂ ਨੂੰ ਪੀਣ ਵਾਲੇ ਪਾਣੀ ਤੇ ਸਿੰਚਾਈ ਦੇ ਲਈ ਪਾਣੀ ਮਿਲ ਸਕੇ, ਹਰਿਆਣੇ ਨੂੰ ਪਚਾਸੀ ਸੌ ਕਿਊਸਕ ਪਾਣੀ ਦਿੱਤਾ ਜਾਵੇ, ਜਿਵੇਂ ਕਿ ਭਾਖੜਾ ਬਿਆਸ ਬੋਰਡ ਨੇ ਹਾਲ ਹੀ ਵਿੱਚ ਹੀ ਹੋਈ ਬੈਠਕ ਵਿੱਚ ਤੈਅ ਕੀਤਾ ਸੀ। ਪਟੀਸ਼ਨ 'ਚ ਇਹ ਵੀ ਕਿਹਾ ਗਿਆ ਭਾਖੜਾ ਨੇ ਆਉਣ ਵਾਲਾ ਪਾਣੀ ਹਰਿਆਣਾ, ਪੰਜਾਬ, ਰਾਜਸਥਾਨ, ਦਿੱਲੀ ਦੇ ਲਈ ਜੀਵਨ ਰੇਖਾ ਹੈਗਾ। ਦੂਜੇ ਪਾਸੇ ਜਿਹੜੀ ਬੀਐਮਬੀ ਨੇ ਹਾਈ ਕੋਰਟ 'ਚ ਪਟੀਸ਼ਨ ਜਿਹੜੀ ਦਾਖਲ ਕੀਤੀ ਕਿ ਪੰਜਾਬ ਪੁਲਿਸ ਨੇ ਡੈਮ ਤੇ ਪੂਰੀ ਤਰ੍ਹਾਂ ਕਬਜ਼ਾ ਕਰ ਲਿਆ, ਪੁਲਿਸ ਦੇ ਜਵਾਨਾਂ ਨੂੰ ਡੈਮ ਤੇ ਸਾਰੇ ਕੰਟਰੋਲ ਜਿਹੜੇ ਉਹ ਆਪਣੇ ਹੱਥ ਵਿੱਚ ਲੈ ਚੁੱਕੇ। ਹੁਣ ਇਹ ਜਿਹੜੇ ਸਵਾਲ ਇਹ ਨੇ ਕਿ ਇਹ ਲੜਾਈ ਕਾਫੀ ਵੱਧ ਚੁੱਕੀ ਆ। ਉਧਰ ਬੀਤੇ ਦਿਨ ਪੰਜਾਬ ਵਿਧਾਨ ਸਭਾ ਸਪੈਸ਼ਲ ਇਜਲਾਸ ਬਣਾਇਆ ਗਿਆ ਇੱਕ ਕਿ ਬੀਐਮਬੀ ਦਾ ਜਿਹੜਾ ਲੋੜ ਨਹੀਂ ਹੈਗੀ, ਜਿਹੜਾ ਭਾਰਤ ਸਰਕਾਰ ਨੇ dam safety act ਆ ਉਹ ਵੀ ਰੱਦ ਕਰ ਦਿੱਤਾ ਕਿ ਪੰਜਾਬ ਆਪਣਾ ਬਣਾਊਗਾ। ਹਾਲਾਂਕਿ ਅਸੂਲਨ ਤੌਰ ਤੇ ਕੀ ਹੁੰਦਾ ਕਿ ਜਿਹੜੀ ਯੂਨੀਅਨ ਗੌਰਮੈਂਟ ਹੈ, ਯੂਨੀਅਨ ਵੱਲੋਂ, ਸਟੇਟ ਵੱਲੋਂ, ਇੰਡੀਆ ਗੌਰਮੈਂਟ ਵੱਲੋਂ ਜਿਹੜਾ ਬਿੱਲ ਪਾਸ ਕੀਤਾ ਜਾਂਦਾ ਪੂਰੇ ਹਿੰਦੁਸਤਾਨ ਤੇ ਲਾਗੂ ਕੀਤਾ ਜਾਂਦਾ। ਉਹ ਵੱਖਰੀ ਗੱਲ ਕੋਈ ਸਟੇਟ ਆਪਣੀ ਅਸੈਂਬਲੀ 'ਚ ਪਾ ਦੇ, ਉਹ ਫਿਰ ਛੇ ਸੱਤ ਮਹੀਨੇ ਕੋਰਟਾਂ ਦੇ ਵਿੱਚ ਚੱਲਦਾ ਰਹਿੰਦਾ ਹੈਗਾ। ਕਾਨੂੰਨ ਤੇ ਇਹ ਕਹਿੰਦਾ ਕਿ ਚਾਹੇ ਕੋਈ ਸਟੇਟ ਗੌਰਮੈਂਟ ਪਹਿਲਾਂ ਬਣਾ ਲੇ ਚਾਹੇ ਬਾਅਦ ਬਣਾ ਲੇ ਬਿੱਲ, ਉਹ ਇੰਡੀਅਨ ਗੌਰਮੈਂਟ ਦਾ ਹੀ ਮੰਨਿਆ ਜਾਊਗਾ ਜੋ ਲਾਗੂ ਹੁੰਦਾ ਹੈਗਾ। ਹੁਣ ਇਸ ਮਸਲੇ ਦੇ ਵਿੱਚ ਕੱਲ੍ਹ ਪੰਜਾਬ ਸਰਕਾਰ ਨੇ ਕਾਫੀ ਰੱਦ ਕਰ ਦਿੱਤੇ ਨੇ ਔਰ ਮੁੱਖ ਮੰਤਰੀ bhagwant mann ਪਹਿਲਾਂ ਹੀ ਕਹਿ ਚੁੱਕੇ ਨੇ ਕਿ ਹਰਿਆਣਾ ਨੂੰ ਅਸੀਂ ਫਾ- ਜਿਹੜਾ ਫਾਲਤੂ ਵਾਧੂ ਪਾਣੀ ਦੇ ਜਿੰਨਾ ਹੈ ਓਨਾ ਹੀ ਦੇਵਾਂਗੇ, ਵਾਧੂ ਅਸੀਂ ਦੇ ਨਹੀਂ ਸਕਦੇ ਕਿਉਂਕਿ ਸਾਡੇ ਕੋਲ ਹੈ ਨਹੀਂ। ਔਰ ਦੂਜਾ ਇਹ ਜਿਹੜਾ ਵਾ ਉੱਧਰ ਹਰਿਆਣਾ ਦਾ ਸੀਐਮ ਕਹਿ ਰਹੇ ਨੇ ਕਿ ਪੰਜਾਬ ਬੇਬੁਨਿਆਦ ਲੜਾਈ ਲੜ ਰਿਹਾ ਹੈ ਨਾ ਸਿਆਸੀ ਫਾਇਦੇ ਵਾਸਤੇ। ਹੁਣ ਇਹ ਆਹਮਣੇ ਸਾਹਮਣੇ ਜਿਹੜੀ ਲੜਾਈ ਹੋਊਗੀ ਇਹਦੇ ਨਾਲ ਨੁਕਸਾਨ ਕਿੰਨਾ ਹੋ ਜਾਂਦਾ ਆਰਥਿਕ ਤੌਰ 'ਤੇ। ਸਾਡੇ ਹਰਿਆਣੇ ਦੇ ਨਾਲ ਪਹਿਲਾਂ ਹੀ ਬਹੁਤ ਸਾਰੇ ਮਸਲੇ, ਔਰ ਜਦ ਭਾਖੜਾ ਬਿਆਸ ਪ੍ਰਬੰਧਨ ਬੋਰਡ ਦਾ ਕੰਮ ਕੇਅਰ ਟੇਕਰ ਦੇ ਤੌਰ 'ਤੇ ਹੈ, ਪਰ ਕਿਉਂਕਿ ਹੁਣ ਸੈਂਟਰ ਦੇ ਵਿੱਚ ਬੀਜੇਪੀ ਸਰਕਾਰ ਆ, ਹਰਿਆਣਾ ਦੇ ਵਿੱਚ ਬੀਜੇਪੀ ਸਰਕਾਰ, ਦਿੱਲੀ ਦੇ ਵਿੱਚ ਬੀਜੇਪੀ ਆ, ਰਾਜਸਥਾਨ ਦੇ ਵਿੱਚ ਬੀਜੇਪੀ ਆ, ਹਿਮਾਚਲ 'ਚ ਕਾਂਗਰਸ ਪਾਰਟੀ, ਉਹ ਸਾਇਲੈਂਟ ਰਿਹਾ ਗਾ। ਪੰਜਾਬ ਇਕੱਲਾ ਪੈ ਗਿਆ। ਹਾਲਾਂਕਿ ਪੰਜਾਬ ਦਾ ਸੱਠ ਫੀਸਦੀ ਹਿੱਸਾ ਪੈਸੇ ਪੰਜਾਬ ਪੇ ਕਰਦਾ ਹੈਗਾ, ਲੇਕਿਨ ਪੰਜਾਬ ਦੇ ਨਾਲ ਬਹੁਤ ਸਾਰੇ ਧੱਕੇ ਸਦੀਆਂ ਤੋਂ ਹੁੰਦੇ ਆ ਰਹੇ ਨੇ। ਜਦੋਂ ਦਾ ਭਾਰਤ ਦੇਸ਼ ਬਣਿਆ, ਪੰਜਾਬ ਨੂੰ ਕਦੀ ਵੀ ਜਿਹੜੇ ਪੰਜਾਬ ਨੇ ਕੁਰਬਾਨੀਆਂ ਦਿੱਤੀਆਂ ਨੇ, ਚਾਹੇ ਉਹ ਵੱਖ-ਵੱਖ ਲੜਾਈਆਂ ਹੋਣ ਵੱਖ-ਵੱਖ ਮੁਲਕਾਂ ਦੇ ਨਾਲ, ਚਾਹੇ ਦੇਸ਼ ਦੀ ਆਜ਼ਾਦੀ ਦੇ ਲਈ ਕੁਰਬਾਨੀਆਂ ਕੀਤੀਆਂ ਨੇ, ਕਦੀ ਪੰਜਾਬ ਦੀਆਂ ਕੁਰਬਾਨੀਆਂ ਦਾ ਮੁੱਲ ਨਹੀਂ ਪਾਇਆ ਗਿਆ। ਸਾਨੂੰ ਇਨਾਮ ਨਹੀਂ ਮਿਲੇਗੇ, ਸਾਨੂੰ ਸਜ਼ਾਵਾਂ ਦਿੱਤੀਆਂ ਗਈਆਂ, ਸਾਨੂੰ ਧੱਕੇ ਧੌੜੇ ਮਿਲੇ ਨੇ। ਹੁਣ ਇੱਕ ਫਿਰ ਪਾਣੀਆਂ ਦੇ ਡਾਕਾ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅਜਿਹੀ ਸਥਿਤੀ ਦੇ ਵਿੱਚ ਸੈਂਟਰ ਸਰਕਾਰ ਨੂੰ ਚਾਹੀਦਾ ਕਿ ਤੁਹਾਡਾ ਰੋਲ ਕੀ ਹੋਣਾ ਚਾਹੀਦਾ। ਤੁਹਾਡੇ ਵਾਸਤੇ ਅਠਾਈ ਦੇ ਅਠਾਈ ਜਿਹੜੇ ਸਟੇਟ ਨੇ ਉਹ ਤੁਹਾਨੂੰ ਸਾਰੇ ਪੁੱਤਰਾਂ ਵਾਂਗੂ ਆ, ਪਰ ਇਹ ਨਹੀਂ ਹੈ ਕਿ ਬਾਕੀ ਤੁਸੀਂ ਪੁੱਤਰਾਂ ਨੂੰ ਪਿਆਰ ਕਰੋ ਤੇ ਪੰਜਾਬ ਨੂੰ ਇਗਨੋਰ ਕਰੋ। ਪੰਜਾਬ ਦੀ ਇੱਕ ਆਪਣੀ ਇੱਕ ਸੋਚ ਹੈ, ਇੱਕ ਵਿਚਾਰਧਾਰਾ ਹੈ। ਪੰਜਾਬ ਨੇ ਬੜੀਆਂ ਕੁਰਬਾਨੀਆਂ ਦਿੱਤੀਆਂ, ਅੰਕੜੇ ਕੱਢ ਕੇ ਦੇਖ ਲਓ, ਜਿਸ ਸਟੇਟ ਦੀਆਂ ਵੱਧ ਕੁਰਬਾਨੀਆਂ ਉਹਨੂੰ ਇਨਾਮ ਮਿਲਣੇ ਚਾਹੀਦੇ। ਜਿਨ੍ਹਾਂ ਨੇ ਕਦੀ ਕੁਰਬਾਨੀਆਂ ਨਹੀਂ ਕੀਤੀਆਂ ਪਰ ਉੱਥੇ ਐਮ ਪੀ ਦੀਆਂ ਟਿਕਟਾਂ ਜ਼ਿਆਦਾ ਨੇ, ਰਾਜ ਸਭਾ ਟਿਕਟਾਂ ਜ਼ਿਆਦਾ ਨੇ, ਵਿਧਾਨ ਸਭਾ ਟਿਕਟਾਂ ਜ਼ਿਆਦਾ ਨੇ, ਆਬਾਦੀ ਉੱਥੇ ਜ਼ਿਆਦਾ ਨੇ, ਫਾਇਦਾ ਉਹ ਚੁੱਕੇ। ਪੰਜਾਬ ਨੇ ਕੁਰਬਾਨੀਆਂ ਵੀ ਵੱਧ ਦਿੱਤੀਆਂ ਨੇ, ਹੱਸ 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 ਕੇ ਫਾਂਸੀ ਦੇ ਰੱਸੇ ਵੀ ਚੁੰਮੇ ਨੇ, ਨਿਆਣੇ ਵੀ ਘੱਟ ਜੰਮੇ ਨੇ, ਆਬਾਦੀ ਤੇ ਅਸੀਂ ਕੰਟਰੋਲ ਕੀਤਾ, ਇਸ ਦੇ ਬਾਵਜੂਦ ਸਜ਼ਾਵਾਂ ਮਿਲ ਰਹੀਆਂ ਹੈਗੀਆਂ। ਪਰ ਹੁਣ ਆਹ ਜਿਹੜੀ ਲੜਾਈ ਪੈ ਗਈ ਹੈ, ਇਹ ਲੜਾਈ ਅਗਲੇ ਦਸ ਵੀਹ ਸਾਲ ਤੱਕ ਚੱਲੂਗੀ ਤੇ ਫਿਰ ਪੰਜਾਬ ਇੱਕ ਹੋਰ ਮਸਲਾ, ਹਾਲਾਂਕਿ ਇਹ ਮਸਲਾ ਬੜੇ ਸੌਖੇ ਤਰੀਕੇ ਦੇ ਨਾਲ ਜਿਹੜਾ ਵਾ ਹੱਲ ਕੀਤਾ ਜਾ ਸਕਦਾ, ਲੇਕਿਨ ਜਦੋਂ ਤੁਸੀਂ ਪਾਣੀਆਂ ਦੇ ਰਾਖੇ ਬਣਦੇ ਹੋ, ਪਾਣੀਆਂ ਦੇ ਨਾਇਕ ਬਣਦੇ ਹੋ ਨਾ, ਆਉਣ ਵਾਲਾ ਸਮਾਂ ਤੈਅ ਕਰੂਗਾ ਕਿ ਤੁਸੀਂ ਕਿੰਨਾ ਪੰਜਾ ਹਰਿਆਣੇ ਨੂੰ ਕਿੰਨਾ ਬਰਬਾਦੀ ਵੱਲ ਧੱਲੇ ਧੱਕਿਆ, ਧੱਕਣ ਵਾਲਿਆਂ ਨੇ ਪੰਜਾਬ ਨੂੰ ਕਿੰਨਾ ਧੱਕਿਆ, ਸੈਂਟਰ ਦਾ ਕਿੰਨਾ ਪੱਖਪਾਤੀ ਰੋਲ ਰਿਹਾ ਤੇ ਭਾਖੜਾ ਬਿਆਸ ਪ੍ਰਬੰਧਨ ਬੋਰਡ ਦਾ ਕਿੰਨਾ ਚੰਗਾ ਰੋਲ ਰਿਹਾ ਜਾਂ ਕਿੰਨਾ ਮਾੜਾ ਰਿਹਾ, ਉਹ ਆਉਣ ਵਾਲੇ ਸਮੇਂ 'ਚ ਲੋਕ ਦੱਸਣਗੇ। ਪਰ ਸਵਾਲ ਹੈ ਕਿ ਦੋਨੇ ਸੂਬੇ ਅਗਰ ਬੈਠ ਕੇ ਮਸਲਾ ਹੱਲ ਕਰ ਲੈਂਦੇ, ਬੀਐਮਬੀ ਨੂੰ ਬਾਹਰ ਹੀ ਕੱਢ ਦਿੰਦੇ ਗੇ। ਮਾਨਵਤਾ ਦੇ ਆਧਾਰ ਤੇ ਵੀ ਜਿਹੜੀ ਗੱਲ ਹੈ ਕਿ ਬੈਠ ਕੇ ਦੋ ਮੁੱਖ ਮੰਤਰੀ ਗੱਲ ਕਰ ਸਕਦੇ ਸੀ ਕਿ ਪਹਿਲਾਂ ਵੀ ਪਾਣੀ ਹਰਿਆਣੇ ਨੂੰ ਮਿਲਦਾ ਰਿਹਾ ਔਰ ਹਰਿਆਣਾ ਬਾਅਦ ਚ ਪਾਣੀ ਮੋੜਦਾ ਰਿਹਾ ਹੈਗਾ। ਇਹ ਦੋ ਮੁੱਖ ਮੰਤਰੀਆਂ ਦੇ ਵਿੱਚ ਬੈਠ ਕੇ ਜਿਹੜੀ ਗੱਲ ਆ ਉਹ ਹੋ ਜਾਣੀ ਚਾਹੀਦੀ ਸੀ, ਪਰ ਬਦਕਿਸਮਤੀ ਨਾਲ ਕਿ ਮਸਲਾ ਪੋਲੀਟੀਕਲ ਬਣ ਗਿਆ। ਅਫਸਰਸ਼ਾਹੀ ਨੇ ਆਪਣੇ ਹੱਥੋਂ ਕੱਢਤਾ ਤੇ ਮੁੱਖ ਮੰਤਰੀਆਂ ਦੇ ਗਲ ਵਿੱਚ ਪਾ ਦਿੱਤਾ ਗਿਆ, ਤੇ ਜਦੋਂ ਮੁੱਖ ਮੰਤਰੀਆਂ ਦੇ ਗਲ ਵਿੱਚ ਪੈ ਗਿਆ ਉਹ ਮਸਲਾ ਪੋਲੀਟੀਕਲ ਬਣ ਜਾਂਦਾ। ਕੋਈ ਵੀ ਜਿਹੜਾ ਸਟੇਟ ਆ ਫਿਰ ਉਹ ਥੱਲੇ ਨਹੀਂ ਲੱਗਣਾ ਚਾਹੁੰਦਾ ਹੈਗਾ, ਉਹਨੂੰ ਕਹਿੰਦਾ ਕਿ ਮੇਰਾ ਟਾਈਮ ਲੰਘੇ, ਆਉਣ ਵਾਲੇ ਆਪੇ ਮੁੱਖ ਮੰਤਰੀ ਦੇਖਣਗੇ। ਉਹਦੇ ਨਾਲ ਪੰਜਾਬ ਦਾ ਪਹਿਲਾਂ ਹੀ ਬੜਾ ਨੁਕਸਾਨ ਹੋਇਆ, ਉਹਦੇ 'ਚ ਹਰਿਆਣੇ ਦਾ ਵੀ ਲਾਜ਼ਮੀ ਤੌਰ ਤੇ। ਸਾਡੇ ਕੋਲ ਸਾਡੇ ਨਾਲ ਪੰਜਾਬ ਨਾਲ ਕੀ ਕੀ ਹੋਇਆ, ਪੰਜਾਬੀ ਬੋਲਦੇ ਇਲਾਕੇ ਸਾਡੇ ਕੋਲ ਖੋਹੇ ਗਏ, ਰਾਜਧਾਨੀ ਸਾਡੇ ਕੋਲ ਖੋਹੀ ਗਈ ਹੈਗੀ ਆ। ਹੁਣ ਪੰਜਾਬ ਯੂਨੀਵਰਸਿਟੀ ਖੋਹਣ ਦੀਆਂ ਗੱਲਾਂ ਹੋ ਰਹੀਆਂ, ਪਾਣੀ ਸਾਡੇ ਕੋਲ ਪਹਿਲਾਂ ਹੀ ਖੋਹ ਲਿਆ ਗਿਆ। ਹੁਣ ਜਿਹੜਾ dam safety act ਆ, ਕਿਉਂਕਿ ਕਵੇਰੀ ਜਾਂ ਨਰਮਦਾ ਨਦੀ ਤੇ ਮਹਾਰਾਸ਼ਟਰ ਤੇ ਗੁਜਰਾਤ ਦਾ ਪੰਗਾ ਚੱਲਦਾ ਹੈਗਾ, ਕਾਵੇਰੀ ਨਦੀ ਦਾ ਮਗਰ ਆਂਧਰਾ, ਤਾਮਿਲਨਾਡੂ ਤੇ ਕਰਨਾਟਕਾ, ਇਹਨਾਂ ਦਾ ਪੰਗਾ ਚੱਲਦਾ। ਉਹਨਾਂ ਨੇ ਉੱਥੇ ਇੱਕ ਦੂਜੇ ਪੁਲਿਸ ਦੇ ਖਿਲਾਫ ਮੁਕੱਦਮੇ ਦਰਜ ਕਰਵਾਏ ਹੈਗੇ ਨੇ। ਉਸ ਤੋਂ ਬਾਅਦ ਭਾਰਤ ਸਰਕਾਰ ਨੂੰ ਲੱਗਾ ਕਿ ਜਿੱਥੇ ਜਿੱਥੇ ਡੈਮ ਨੇ, ਉਹ ਜਿਹੜੀ ਸਟੇਟ ਦੇ ਵਿੱਚ ਡੈਮ ਹੁੰਦੇ ਉਹ ਜ਼ਿਆਦਾ ਧੱਕੇਸ਼ਾਹੀ ਕਰਦਾ, ਉਹਨਾਂ ਨੇ dam safety act ਹੀ ਲਿਆਂਦਾ। ਹਾਲਾਂਕਿ ਸੰਵਿਧਾਨ ਦੀ ਸੂਚੀ ਦੇ ਵਿੱਚ ਜਿਹੜਾ ਪਾਣੀ ਆ ਉਹ ਸਟੇਟ ਸਬਜੈਕਟ ਆ, ਪਰ ਸੈਂਟਰ ਸਰਕਾਰ ਹੌਲੀ ਹੌਲੀ ਜਿਹੜੇ ਸੂਬਿਆਂ ਦੇ ਜਿਹੜੇ ਮਸਲੇ ਸੀ ਜਾਂ ਸੂਬਿਆਂ ਦੇ ਜਿਹੜੇ ਅਧਿਕਾਰ ਸੀ ਉਹ ਖੋਹ ਕੇ ਉਹਨੇ ਆਪਣੀ ਜੇਬ 'ਚ ਵਿੱਚ ਪਾ ਲਏ। ਫਿਰ ਉਹ ਵੰਡਦਾ ਉਹ ਨਹੀਂ, ਜਿਵੇਂ ਦੋ ਬਿੱਲੀਆਂ ਦੀ ਲੜਾਈ ਇੱਕ ਬਾਂਦਰ ਕਹਾਣੀ ਹੈਗੀ ਆ। ਫਿਰ ਉਹ ਜਿਹੜਾ ਸੈਂਟਰ ਦਾ ਜਿਹੜਾ ਰਵੱਈਆ ਬਣ ਚੁੱਕਾ ਹੈਗਾ। ਪਰ ਹੁਣ ਸਵਾਲ ਹੈ ਕਿ ਫੈਡਰਲ ਢਾਂਚੇ ਦੀ ਗੱਲ ਕਰਨ ਵਾਲਾ ਕੋਈ ਨਹੀਂ ਰਹਿ ਗਿਆ। ਜਿਹੜੇ ਪੁਰਾਣੇ ਲੀਡਰ ਸੀ ਉਹਨਾਂ 'ਚ ਪ੍ਰਕਾਸ਼ ਸਿੰਘ ਬਾਦਲ ਸਾਹਿਬ ਸੀ ਜਾਂ ਹੋਰ ਜਿਹੜੇ ਹਮੇਸ਼ਾ ਹੀ ਫੈਡਰਲ ਢਾਂਚੇ ਦੀ ਗੱਲ ਕਰਦੇ ਰਹੇ ਨੇ, ਹੁਣ ਤੇ ਫੈਡਰਲ ਢਾਂਚੇ ਦੀ ਗੱਲ ਕਰਨ ਵਾਲਾ ਕੋਈ ਨਹੀਂ ਹੈ।
ਜੀ,
ਐਮ ਕੇ ਸਟਾਲਿਨ ਉੱਠੇ ਹੈਗੇ ਨੇ ਕਿ ਜਿਹੜੀ ਨੈਸ਼ਨਲ ਐਜੂਕੇਸ਼ਨ ਪਾਲਿਸੀ ਅਸੀਂ ਰਿਜੈਕਟ ਕਰਦੇ ਹਾਂ ਜਾਂ ਹੋਰ ਅਸੀਂ ਰਿਜੈਕਟ ਕਰਦੇ ਨੇ, ਜਦ ਤੱਕ ਜਿਹੜੇ ਖੇਤ, ਕਿਉਂਕਿ ਖੇਤਰੀ ਪਾਰਟੀਆਂ ਖਤਮ ਹੋ ਰਹੀਆਂ, ਖੇਤਰੀ ਪਾਰਟੀਆਂ ਹੀ ਫੈਡਰਲ ਢਾਂਚੇ ਦੀ ਗੱਲ ਕਰਦੇ ਰਹੀ ਗੱਲ ਗੱਲ ਕਰਦੀਆਂ ਰਹੀਆਂ। ਪਰ ਜਦੋਂ ਪੰਜਾਬ ਤੋਂ ਫੈਡਰਲ ਢਾਂਚੇ ਦੀ ਗੱਲ ਕੀਤੀ ਜਾਂਦੀ ਸੀ, ਸੰਘੀ ਢਾਂਚੇ ਦੀ ਗੱਲ ਕੀਤੀ ਜਾਂਦੀ ਸੀ, ਤੇ ਪੰਜਾਬ ਕਿਉਂਕਿ ਇੱਕ ਸਿੱਖ ਡੋਮੀਨੇਟਡ ਸਟੇਟ ਆ, ਉਦੋਂ ਇਹਨਾਂ ਨੂੰ ਪੂਰਾ ਹਿੰਦੁਸਤਾਨ ਵੱਖਵਾਦੀ ਖਾਲਿਸਤਾਨੀ ਦੱਸਦਾ ਰਿਹਾ ਹੈਗਾ। ਅੱਜ ਕਿਉਂਕਿ ਐਮ ਕੇ ਸਟਾਲਿਨ ਜਾਂ ਹੋਰ ਲੋਕਾਂ ਨੂੰ ਲੱਗਾ ਹੈਗਾ ਤੇ ਉਹਨਾਂ ਨੂੰ ਤੁਸੀਂ ਵੱਖਵਾਦੀ ਨਹੀਂ ਕਹਿ ਸਕਦੇ, ਕਿਉਂਕਿ ਉਹ ਇੱਕ ਮੈਜੋਰਟੀ ਦਾ ਪਾਰਟ ਹੈਗਾ। ਤੇ ਚੰਗੀ ਗੱਲ ਹੈ ਕਿ ਸਾਊਥ ਤੋਂ ਫੈਡਰਲ ਢਾਂਚੇ ਦੀ ਗੱਲ ਹੋ ਰਹੀ ਆ, ਪਰ ਇਹ ਪਾਣੀਆਂ ਦਾ ਮਸਲਾ ਹੋਵੇ, ਐਜੂਕੇਸ਼ਨ ਦਾ ਮਸਲਾ ਹੋਵੇ, ਖੇਤੀਬਾੜੀ ਦਾ ਮਸਲਾ ਹੋਵੇ, ਇਹ ਸਾਰੇ ਸਟੇਟ ਸਬਜੈਕਟ ਸੀ। ਹੌਲੀ ਹੌਲੀ ਸੈਂਟਰ ਨੇ ਆਪਣੀ ਜੇਬ ਦੇ ਵਿੱਚ ਪਾ ਲਏ, ਇਸ ਕਰਕੇ ਜਿਹੜੀਆਂ ਲੜਾਈਆਂ ਹੋ ਰਹੀਆਂ ਆਪਸ ਦੇ ਵਿੱਚ।